ਕਮਾਲ ਦੀ ਗੱਲ ਪੰਜਾਬ ਦੇਸ਼ ਦਾ ਅੰਗ ਤੇ ਸਾਰੇ ਪ੍ਰਾਂਤਾਂ ਨੂੰ ਹਰ ਤਰੀਕੇ ਨਾਲ ਸੰਪੰਨ ਕਰਨ ਦੀ ਕੋਸ਼ਿਸ਼ ਕਰੋ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੋ ਜੇ ਤੁਸੀਂ ਐਨਐਸਏ ਵੀ ਲਾਓ ਤੇ ਬਾਕੀ ਪ੍ਰਾਂਤਾਂ ਦੇ ਸਜ਼ਾਇਤ ਸਾਲ ਦੀ ਪੰਜਾਬ ਦੇ ਜ 2 ਸਾਲ ਦੀ ਇੱਥੇ 2 ਸਾਲ ਦੀ ਜੇ ਸਿੱਧੇ ਪ੍ਰਾਂਤ ਹੈ ਤੁਸੀਂ ਡੈਮ ਬਣਾਓ ਉਸ ਪ੍ਰਾਂਤ ਦੇ ਹਵਾਲੇ ਕਰ ਦਿਓ ਪਰ ਇੱਥੇ ਤੁਸੀਂ ਭਾਖੜਾ ਬਣਾਓ ਤੇ ਆਪਣਾ ਹੀ ਕੰਟਰੋਲ ਰੱਖੋ ਪੰਜਾਬ ਨੂੰ ਨਹੀਂ ਦੇਣਾ ਇਹ ਕਿਉਂ ਦਿੱਤਾ ਜਾ ਰਿਹਾ ਹੈ ਕਿ ਨੋ ਤੁਸੀਂ ਅੰਗ ਕਦੀ ਸਮਝਿਆ ਹੀ ਨਹੀਂ ਤੇ ਜਦ ਤੁਸੀਂ ਪੰਜਾਬ ਨੂੰ ਆਪਣਾ ਅੰਗ ਨਹੀਂ ਸਮਝਦੇ ਤੇ ਪੰਜਾਬ ਦੇ ਚ ਰਹਿਣ ਵਾਲਾ ਤੁਹਾਡਾ ਅੰਗ ਕਿਸ ਤਨਾ ਹੋਵੇਗਾ ਉਸ ਨੂੰ ਤੁਸੀਂ ਆਪਣਾ ਅੰਗ ਇੱਕ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਆਪਣੋਂ ਸੇ ਬਹਿਰ ਰੱਖਣਾ ਤੂੰ ਨੇ ਬੁੱਧੋਂ ਸੇ ਸਿੱਖਾ ਤੈਨੂੰ ਪਤਾ ਹੀ ਨਹੀਂ ਸਿੱਖ ਇਸ ਦੇਸ਼ ਦਾ ਜਿੰਨਾ ਆਪਣਾ ਹੈ ਹੋਰ ਕੋਈ ਆਪਣਾ ਨਹੀਂ ਇੱਥੇ ਤੇ ਪੁਰਾਣੇ ਬੰਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਇਥੇ ਤੇ ਖੇਮਾ ਕਰਨੀ ਭਗਤ ਸਿੰਘ ਜੈਸੇ ਸਿੱਖਾਂ ਦੇ ਪੈਦਾ ਹੋਏ ਜੋ ਦੇਸ਼ ਨੂੰ ਆਜ਼ਾਦ ਕਰਾਉਂਦੇ ਰਹੇ ਇਥੇ ਬ੍ਰਾਹਮਣਾਂ ਦੇ ਜੈਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਕਿਤੇ ਇਤਿਹਾਸ ਹੈ ਸਾਹਮਣੇ ਤੇ ਹੱਸ ਹੈ ਸਾਡੇ ਵਿੱਚ ਤੁਸੀਂ ਕਿਤੇ ਜੈਚੰਦ ਪੈਦਾ ਕਰਕੇ ਦਿਖਾਓ ਕਿ ਇਤਿਹਾਸ ਪੜ ਕੇ ਵੇਖੋ ਪੁਰਾਣਾ ਜੈਚੰਦਾਂ ਦੀਆਂ ਡਾਰਾਂ ਦੀਆਂ ਡਾਰਾਂ ਲੱਗੀਆਂ ਪਈਆਂ ਨੇ ਇਹਨਾਂ ਵਿੱਚ ਅਥਾ ਅਨੰਤ ਤੇ ਕਮਾਲ ਦੀ ਗੱਲ ਆਪਣੋਂ ਸੇ ਬੈਰ ਰੱਖਣਾ ਇਕਬਾਲ ਕਹਿੰਦਾ ਹੈ ਭਈ ਮੈਂ ਇਸ ਦੇਸ਼ ਦਾ ਵਾਸੀ ਹਾਂ ਮੈਂ ਇਸ ਦੇਸ਼ ਦੇ ਵਿੱਚ ਰਹਿੰਦਾ ਇਸ ਦੇਸ਼ ਦੇ ਜਮਿਆਂ ਭਲਿਆਂ ਮੇਰੇ ਪਿਤਾ ਪਿਤਾ ਮੈਂ ਇਸ ਦੇਸ਼ ਦੇ ਪਰ ਆਪਣੋਂ ਸੇ ਦੈਰ ਰੱਖਣਾ ਤੂੰ ਨੋ ਬੁੱਧੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾਹਿਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਂ ਨੇ ਆਖਿਰ ਹੁਣ ਇਹ ਸ਼ਹਿਰ ਗੁਰੂ ਰਾਮਦਾਸ ਦੀ ਵਸਾਇਆ ਹੋਇਆ ਹੈ ਨਾ ਤੇ ਕਦਮ ਕਦਮ ਦਤੇ ਹਰ ਚੌਕ ਦੇਤੇ ਕੁਛ ਐਸੇ ਆਗਾਰ ਬਣਾਏ ਜਾਣ ਪਥਰਾਂ ਦੇ ਜਿੱਥੋਂ ਗੁਰੂ ਰਾਮਦਾਸ ਦੀ ਝਲਕ ਹਰ ਪਾਸੇ ਮਿਲੇ ਸ਼ਹਿਰ ਗੁਰੂ ਰਾਮਦਾਸ ਦਾ ਤੇ ਤੁਸੀਂ ਸਾਰੇ ਸ਼ਹਿਰ ਵਿੱਚ ਘੁੰਮ ਫਿਰੋ ਥਿਮਾਤਰੇ ਇਸਤਰੀ ਕੇ ਦੇ ਅਹੰਕਾਰ ਬਣਾਏ ਗਏ ਨੇ ਜੇ ਦਿਨal ਗੁਰੂ ਰਾਮਦਾਸ ਜੀ ਨੂੰ ਭੁੱਲ ਜਾਣ ਇਹ ਲੋਕੀ ਭੁੱਲ ਜਾਣ ਆਪਣੋਂ ਸੇ ਬੈਰ ਰੱਖਣਾ ਤੂੰ ਨੋ ਬੁੱਧੋਂ ਸੇ ਸਿੱਖਾ ਅੱਦੋ ਗਈ ਐਨਾ ਮੁਤਸੱਬ ਪਰ ਐਨੇ ਤੰਦਲੇ ਜੁਮੈਸ਼ ਸ਼ਹਿਰ ਵਿੱਚ ਘੁੰਮ ਫਿਰ ਕੇ ਦੇਖਦਾ ਆਪਣੋਂ ਸੇ ਬੈਰ ਰੱਖਣਾ ਤੂੰ ਨੇ ਬੁੱਧੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾਇਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਨੇ ਆਖਿਰ ਦੈਰੋ ਹਰਮ ਕੋ ਛੋੜਾ ਵਾਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਪਸਾਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਜਾਨ ਦੇ ਦਿੱਤੇ ਤਿਲਕ ਤੇ ਜਨੇਊ ਦੀ ਖਾਤਰ ਤੇ ਤਿਲਕ ਤਾਰੇ ਜਨੇਊ ਤਾਰੇ ਕਦੀ ਜੋ ਹੈ ਸਰੇ ਆਮ ਨਹੀਂ ਕਹਿੰਦਾ ਕਿ ਮੇਰਾ ਜਨੇਊ ਬਚਿਆ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿਹਰ ਦਾ ਸਦਕਾ ਬਖਸ਼ਿਸ਼ ਦਾ ਸਦਕਾ ਕੋਈ ਕਹਿੰਦਾ ਵੈਰੀ ਹੋ ਗਿਆ दफा दफाग भी लाई से अपनों से बैर रखना तूने बुतों से सीखा जंगो जगल सिखाया वायस को भी खुदा ने तंग आके मैंने आखिर हरम को छोड़ा वाइस का वाज़ छोड़ा छोड़े तेरे फसाने भी पंजी ऐती साल पहले इकबाल ने एक गल की है छह सौ साल पहले कबीर कहता है हमरा झगरा रहा को पंडित मूला छाड़े दो ਭਾਤ ਇਹ ਬ੍ਰਾਹਮਣ ਦੇ ਇਕਬਾਲ ਦੇ ਟਾਈਮ ਇਤਨਾ ਕਠੋਰ ਸੀ ਤੇ ਕਬੀਰ ਦੇ ਵਕਤ ਵੀ ਇਤਨਾ ਕਠੋਰ ਸੀ ਤੇ ਜੇ ਕਬੀਰ ਦੇ ਵਕਤ ਇਤਨਾ ਕਠੋਰ ਸੀ ਤੇ ਮਹਾਤਮਾ ਬੁੱਧ ਦੇ ਵਕਤ ਵੀ ਇਤਨਾ ਕਠੋਰ ਸੀ ਕਦੀ ਉਸਨੇ ਬ੍ਰਾਹਮਣੀ ਨਿਜ਼ਾਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਆਥਿਆ ਨਹੀਂ ਇਹ ਕਠੋਰਤਾ ਮੈਨੂੰ ਕਬੂਲ ਨਹੀਂ ਤੇ ਮੈਨੂੰ ਜੋ ਹੈ ਪਰਵਾਹ ਨਹੀਂ ਤੋਂ ਬ੍ਰਾਹਮਣੀ ਨਿਜ਼ਾਮ ਦੀਆਂ ਧਜੀਆਂ ਉਡਾਈਆਂ ਮਹਾਤਮਾ ਬੁੱਧ ਨੇ ਤੇ ਪਤਾ ਹੈ ਬ੍ਰਾਹਮਣ ਚੋਕੇ ਕਠੋਰ ਪੈਸੀ ਸ਼ਸਤਰ ਲੈ ਕੇ ਆਇਆ 12 ਲੱਖ ਬੋਧ ਵਿਖਸ਼ੂ ਕਤਲ ਕਰ ਦਿੱਤੇ ਗਏ ਦੇਸ਼ ਦੇਸ਼ ਬ੍ਰਾਹਮਣ ਦੇ ਇਸ਼ਾਰੇ ਨਾਲ ਸ਼ੰਕਰਾਚਾਰੀ ਦੇ ਇਸ਼ਾਰੇ ਇਤਿਹਾਸ ਪੜ੍ਹ ਕੇ ਤੇ ਦੇਖੋ ਬ੍ਰਾਹਮਣੀ ਨਿਜ਼ਾਮ ਤੋਂ ਜਦ ਵੀ ਕੋਈ ਬਾਗੀ ਹੋਇਆ ਬਈ ਇਹ ਨਿਜ਼ਾਮ ਸਾਨੂੰ ਪਰਵਾਹ ਨਹੀਂ ਤੇ ਤੇ ਪੱਥਰ ਇਹਦੇ ਨਾਲ ਤੇ ਜਿਹੜਾ ਨੇੜੇ ਆਂਦਾ ਉਹਦਾ ਸਿਰ ਟੁੱਟਦੇ ਨੇ ਤੇ ਤੇ ਪੱਥਰ ਇਹ ਪੱਥਰ ਸਾਨੂੰ ਕਬੂਲ ਨਹੀਂ ਕੋ ਜੀਵਦਾ ਜਗਦਾ ਮਨੁੱਖ ਬੈਠਣਾ ਚਾਹੀਦਾ ਹੈ ਪੱਥਰ 'ਤੇੋਂ ਬੈਠਣਾ ਪੱਥਰ ਤੇ ਦੇਸ਼ ਨਾਲ ਟਕਰਾਨਗੇ ਦੇਸ਼ ਨੂੰ ਚਿਕਨਾ ਚੂਰ ਕਰਨਗੇ ਪਰ 12 ਲੱਖ ਬੋਧ ਵਿਖਸ਼ੋ ਮੌਤ ਦੇ ਘਾਟ ਉਤਾਰ ਦਿੱਤੇ ਗਏ ਤੇ ਬਾਕੀ ਬੋਧ ਵਿਖਸ਼ੋ ਭੱਜ ਗਏ ਰਹੇ। ਬ੍ਰਾਹਮਣਾਂ ਨੇ ਦੇਸ਼ ਦੇ ਵਿੱਚ ਰਹਿਣ ਨਹੀਂ ਦਿੱਤਾ। ਟਿਕਣ ਨਹੀਂ ਦਿੱਤਾ। ਕਦੇਰ ਪੰਥੀ ਖੜੇ ਹੋਏ ਸਨ ਬ੍ਰਾਹਮਣਾਂ ਨੇ ਮਿਟਾ ਦਿੱਤੇ। ਇਤਨੀ ਮਾਰਸ ਕਰ ਦਿੱਤੀ। ਸਵਾਮੀ ਮਹਾਵੀਰ ਨੇ ਜੈਨ ਪੰਥ ਚਲਾਇਆ ਬ੍ਰਾਹਮਣਾਂ ਨੇ ਚੱਲਣ ਨਹੀਂ ਦਿੱਤਾ। ਸਮੁੱਚੇ ਦੇਸ਼ ਦੇ ਵਿੱਚ 50 ਲੱਖ ਤੋਂ ਜ਼ਿਆਦਾ ਨਹੀਂ ਨੇ। ਸਵਾਮੀ ਮਹਾਵੀਰ ਵੀ ਬ੍ਰਾਹਮਣੀ ਮਤ ਤੋਂ ਇਨਕਾਰੀ ਹੋਏ। ਤੇ ਬ੍ਰਾਹਮਣ ਨੇ ਨਹੀਂ ਚੱਲਣ ਦਿੱਤਾ। 50 ਲੱਖ ਤੋਂ ਜ਼ਿਆਦਾ ਨਹੀਂ ਨੇ ਹਾਲਾਂਕਿ ਜੈਨੀਆਂ ਦੇ 24 અવਤਾਰ ਨੇ ਤੇ 24 અવਤਾਰਾਂ ਦੀ ਤਪਸ਼ਿਆ ਮਿਹਨਤ ਖਿਮਾ ਕਰਨੀ 50 ਲੱਖ ਤੋਂ ਜ਼ਿਆਦਾ ਨਹੀਂ ਪੈਦਾ ਕਰ ਸਕੀ ਬ੍ਰਾਹਮਣੀ ਨਿਜ਼ਾਮ ਦੀ ਰੁਕਾਵਟ ਔਰ ਹੋਰ ਵੀ ਮੈਂ ਅਰਥ ਤਰਾ ਇਥੇ ਸਤਨਾਮੀ ਵੀ ਨਹੀਂ ਫੈਲ ਸਕੇ ਬਹੁਤ ਵੱਡਾ ਇਹ ਪੰਥ ਚਲਿਆ ਬਹੁਤ ਵੱਡੇ ਪੱਧਰ ਦਾ ਬ੍ਰਾਹਮਣੀ ਨਿਜ਼ਾਮ ਨੇ ਹਾਂ ਖਾਂਦ ਤੇ ਰੋਕਾ ਖੜੀਆਂ ਕਰਕੇ ਇਹਨੂੰ ਵੀ ਖਤਮ ਕੀਤਾ ਤੇ ਫਿਰ ਆਏ ਗੁਰੂ ਨਾਨਕ ਕਹਿ ਲਗੇ ਨਵੀਂ ਪਹਿਨਣਾ ਮੈਂ ਜਨੇਉ ਪਾਵੇਂ ਸਦੀਆਂ ਤੋਂ ਪਰੰਪਰਾ ਮੇਰੀ ਉਮਤ ਦੇ ਤੇਹੀ ਹੈ ਕਿ ਜਨੇਉ ਪਹਿਨਦੇ ਨੇ ਪਰ ਮੈਂ ਹੁਣ ਇਸ ਪਰੰਪਰਾ ਨੂੰ ਤੋੜਦਾ ਮੈਂ ਨਹੀਂ ਜਨੇਉ ਪਹਿਨਦਾ ਲੌ ਸਾਲ ਦੇ ਗੁਰੂ ਨਾਨਕ ਹਿਲ ਗਿਆ ਬ੍ਰਾਹਮਣੀ ਸਮਾਜ ਇਹ ਤੇ ਨੌ ਸਾਲ ਦਾ ਬੱਚਾ ਬਾਗੀ ਇਹ ਜਨੇਉ ਨਹੀਂ ਪਹਿਨਦਾ ਜੇ ਅੱਜ ਕਹਿੰਦਾ ਜਨੇਉ ਨਹੀਂ ਪਹਿਨਦਾ ਤੇ ਕੱਲ ਕਹਿੰਦਾ ਮੈਨੂੰ ਵਹਿਗਤ ਰੀਤੀ ਪ੍ਰਵਾਨ ਨਹੀਂ ਅਰਸੋ ਇਹ ਕਹਿਦਾ ਮੈਨੂੰ ਬ੍ਰਾਹਮਣੀ ਨਿਜ਼ਾਮ ਪ੍ਰਵਾਨ ਨੇ ਹੁਣੇ ਤੋ ਹੀ ਰੋਖਾ ਲਾਓ ਤੋਂ ਖਿਮਾ ਕਰਨੇ ਕਦਮ-ਕਦਮ ਦਿੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਮੂਲ ਤੱਕ ਜੜਾ ਵੱਡਾ ਦੀ ਕੋਸ਼ਿਸ਼ ਕੀਤੀ ਗਈ ਪਰ ਮੈਂ ਇਹਨਾਂ ਬ੍ਰਾਹਮਣਾ ਨੂੰ ਆਖਿਆ ਇਨਾਂ ਜੜਾਂ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਨੇ ਆਪਣਾ ਹੌਨ ਪਾਇਆ ਖਿਮਾ ਕਰਨੀ ਜੜਾ ਨਹੀਂ ਵੱਡਿਆ ਜਾਣ ਤੇ ਆਪਣੀ ਆਤਮੇ ਮਜ਼ਬੂਤ ਰਹਿਣ ਗਿਆ ਔਰ ਮਹਾਨਣ ਲਗਿਆ ਜਿੱਥੇ ਤੰਗ ਆ ਕੇ ਇਕਬਾਲ ਨੇ ਆਖਿਆ ਜਿੱਥੇ ਤੰਗ ਆ ਕੇ ਕਬੀਰ ਨੇ ਕਿਹਾ ਔਰ ਜਿੱਥੇ ਤੰਗ ਆ ਕੇ ਗੁਰਨਾਵ ਨੇ ਕਦੇ ਜੀ ਮਹਾਰਾਜ ਨੇ ਇਤਰਾਜ਼ ਕੀਤਾ ਇਨਕਾਰ ਕੀਤਾ ਉਥੇ ਤੰਗ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿਣਾ ਪਿਆ ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ ਛਤਰੀ ਕੋ ਕੋ ਬਾਮਣ ਕੋ ਨਾ ਹੈ ਕਹਿ ਤਬ ਆਵਤ ਹਾਂ ਜੋ ਕਰਾਂ ਸਪਸ਼ਟ ਇੰਜ ਕਹਿ ਦਿੱਤਾ ਮੈਂ ਬਾਮਣ ਦਾ ਪੁੱਤਰ ਹੀ ਨਹੀਂ ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ गल खत्म सिलसिला खत्म तो इतने वे पदर दिते अवतारी पुरुषा ने महात्मा बुद्ध ने स्वामी महावीर ने कबीर पंथिया ने और सतनामिया ने ते फिर गुरु घर ने कोशिश की थी और मैं अर्ज करा ओ निजाम जेडे खड़े हुए सन सुधार कबीर पंथी जैनी बोधी करीबन करीबन मिटा देते गए इस देश देश ਇਥੇ ਆ ਤੁਸੀਂ ਪੜ੍ਹ ਕੇ ਵੇਖੋ ਮੈਂ ਗਦੇ ਚੰਗ ਨਾਲ ਦੇਖਣਾ ਤੇ ਮਿੱਟ ਕਿਉਂ ਗਾ ਮਹਾਤਮਾ ਬੁੱਧ ਜੈਸਾ ਤਪੀਸ਼ਵਰ 12 ਸਾਲ ਉਸਨੇ ਤਪ ਕੀਤਾ ਜ਼ਿੰਦਗੀ ਦੇ ਬੜੇ ਗਹਿਰੇ ਰਾਜ਼ ਉਸਨੇ ਲੱਭੇ ਉਹ ਦੇਸ਼ ਦੇ ਵਿੱਚ ਉਹਨਾਂ ਰਾਜਾਂ ਨੂੰ ਮੰਡਾ ਰਿਆ ਲੇਕਿਨ ਕਿਸ ਨੇ ਰੋਕ ਖੜੀ ਕਰ ਦਿੱਤੀ ਬ੍ਰਾਹਮਣਾਂ ਨੇ ਨਹੀਂ ਵੰਡਣ ਦੇਣਾ ਨਹੀਂ ਚਲਣ ਦੇਣਾ ਇਥੇ ਸੂਫੀ ਫਕੀਰਾਂ ਦੇ ਵੀ ਕਦਮ ਰੋਕੇ ਗਏ ਔਰ ਮੈਂ ਅਰਜ ਕਰਾਂ ਜਿਹੜੀ ਜਿਹੜੇ ਬ੍ਰਾਹਮਣ ਤੋਂ ਸਤਾਏ ਹੋਏ ਸਨ ਉਹਨਾਂ ਸਾਰੇ ਭਗਤਾਂ ਨੂੰ ਗੁਰੂ ਅਰਜਨ ਤੇ ਗੁਰੂ ਨਾਨਕ ਦੇਵ ਜੀ ਨੇ ਅਪਣਾਇ ਜਿਹੜੇ ਸਤਾਇਓ ਸੰ ਨਾਮਦੇਵ ਸਤਾਇਆ ਹੋਇਆ ਸੀ ਸੂਦ ਸੂਦ ਕਰ ਮਾਰ ਉਠਾਇਓ ਕਹੋਂ ਕਰੂੰ ਬਾਪ ਬੀਠਣਾ ਸੂਦ ਸੂਦ ਕਰਕੇ ਮਾਰ ਕੇ ਮੈਨੂੰ ਬਾਹਰ ਕੱਢ ਛੜਿਆ ਮੈਂ ਦੋਵੇਂ ਮੰਦਰ ਦੇਖੇ ਨੇ ਆਉਂਦਾ ਤੇ ਬੀਠਲ ਮੰਦਰ ਬੀਠਲ ਮੰਦਰ ਹੈ ਬੰਦਰਪੁਰ ਦੇਚ ਤੇ ਜਿਹੜਾ ਮੰਦਰ ਫਿਰ ਚੁਕਿਆ ਉਹ ਹੈ ਆਉਂਦਾ ਦੇਚ ਆਉਂਦਾ ਹਜ਼ੂਰ ਸਾਹਿਬ ਤੋਂ ਜਾਲੀ ਮਿਲ ਦੂਰੀ ਤੇ ਤੇ ਪੰਡਰਪੁਰ ਗੱਲ ਬੰਨ 300 ਮੀਲ ਪੈ ਜਾਂਦਾ ਹੈ। ਇਹਨਾਂ ਦੋਵਾਂ ਥਾਂ ਤੇ ਵਹਿ ਗਿਆ। ਫਿਰ ਇਹ ਆਇਆ ਮੰਦਿਰ ਵੀ ਦੇਖਿਆ। ਆਉਂਦਾ ਦੇ ਚੈ ਮੂਰਤੀਆਂ ਦਾ ਮੂੰਹ ਇੱਕ ਪਾਸੇ ਤੇ ਮੰਦਿਰ ਦਾ ਦਰਵਾਜ਼ਾ ਦੂਜੇ ਪਾਸੇ ਆਜੀ ਵੀ ਹੈ। ਹੁਣੇ ਜਦ ਪਿਛਲੇ ਦਿਨੀ ਕੋ 2 ਮਹੀਨੇ ਪਹਿਲੇ ਦਾਸ ਹਜ਼ੂਰ ਸਾਹਿਬ ਗਿਆ ਸੀ ਫਿਰ ਵੀ ਮੈਂ ਆਉਂਦਾ ਤੋਂ ਲੰਘਦਾ ਹੋਇਆ ਗਿਆ। ਪਾਰ ਤੇ ਜਾ ਰਹੇ ਸੀ ਤੋਂ ਆਉਂਦਾ 1 ਮੀਲ ਥੱਲੇ ਜੋ ਹੈ ਹਾਈਵੇ ਤੋਂ ਥੱਲੇ ਇੱਕ ਪਾਸੇ ਕਸਬਾ ਹੈ ਮੈਂ ਕਿ ਚਲੋ ਵੇਖਦੇ ਜਾਂਦੇ। ਬਾਹਰੀ ਉਸ ਦਾ ਮੰਦਿਰ ਬਣਾਇਆ ਜਿਵੇਂ ਤੱਕੇ ਮਾਰ ਕੇ ਮੰਦਿਰ ਚੋਂ ਬਾਹਰ ਕੱਢਿਆ ਸੀ ਨਾ ਤੇ ਹੁਣ ਵੀ ਉਸ ਦਾ ਛੋਟਾ ਜਿਹਾ ਮੰਦਿਰ ਨਾਮਦੇਵ ਦਾ ਬਾਹਰ ਹੀ ਬਣਾਇਆ ਹੈ ਐ ਨਾਮਦੇਵ ਦਾ ਖੜਾ ਜੀ ਇੱਥੇ ਬੈਠਾ ਸੀ ਤੇ ਪੰਡਰਪੁਰ ਤੇ ਮੈਂ निराला سلسلہ ਦੇਖਿਆ ਅੰਦਰ ਵਿਠਲ ਦਾ ਮੰਦਿਰ ਵੇਖਿਆ ਤਰ੍ਹਾਂ ਤਰ੍ਹਾਂ ਦੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੇ ਜਦ ਮੈਂ ਬਾਹਰ ਨਿਕਲਣ ਲੱਗਾ ਨਾ ਦੂਜੇ ਦਰਵਾਜ਼ੇ ਤੇ ਰਹੀਂ ਤੇ ਦੂਜੇ ਦਰਵਾਜ਼ੇ ਦੇ ਚ ਪੌੜੀਆਂ ਦਿੱਤੇ ਹਾਲ ਦੇ ਚ ਇਕ ਮੂਰਤੀ ਸੀ ਤੇ ਪੁਜਾਰੀ ਆਵਾਜ਼ ਲਾਣ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾਓ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾ ਤੇ ਮੈਂ ਕਿਹਾ ਪੁਜਾਰੀ ਜੀ ਪਹਿਲੇ ਮੈਨੂੰ ਗੱਲ ਦੱਸੋ ਸਾਰਿਆਂ ਦੀਆਂ ਮੂਰਤੀਆਂ ਤੇ ਮੰਦਰ ਦੇ ਅੰਦਰ ਨੇ ਤੇ ਨਾਮਦੇਵ ਦੀ ਮੂਰਤੀ ਤੇ ਜੁੱਤੀਆਂ ਚ ਰੱਖੀ ਹੋਈ ਐ ਤੇ ਲੋਕੀ ਜੁੱਤੀਆਂ ਉਤਾਰ ਕੇ ਅੰਦਰ ਜਾਂਦੇ ਨੇ ਬਾਹਰ ਨਿਕਲਦੇ ਤੇ ਪੌੜੀਆਂ ਦੇ ਚ ਆਖਣ ਲੱਗੇ ਇਹ শূਦਰ ਹੈ ਨਾ इनकी ਮੂਰਤੀ ਅੰਦਰ ਆਪਨ ਨਹੀਂ ਹੋ ਸਕਦੀ শূਦਰ ਹੈ ਮੰਦਰ ਨੇ ਮਥਾਵਿਤੇ ਕੋ ਪੈਸੇ ਵੀ ਚੜਾਓ ਪਰ ਹੈਨ ਸ਼ੂਦਰ ਅੰਦਰ ਨਹੀਂ ਵੜੰਦੇ ਉੱਥੇ ਬੋਲ ਮੈਂ ਆਪਣੇ ਡਾਇਰੀ ਚ ਨੋਟ ਕੀਤੇ ਮੈਂ ਇੱਕ ਨਾਮ ਦਿਓ ਤੈਨੂੰ ਉਦੋਂ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕਢਿਆ ਸੀ ਅੱਜ ਤੇਰੀ ਮੂਰਤੀ ਨੂੰ ਧੱਕੇ ਮਾਰ ਕੇ ਬਾਹਰ ਕਢਿਆ ਹੈ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਵੜਨ ਨੂੰ ਤਿਆਰ ਨਹੀਂ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਦੇਣ ਨੂੰ ਜੋ ਹੈ ਥਾਂ ਦੇਣ ਨੂੰ ਤਿਆਰ ਨਹੀਂ ਅੱਜ ਤੱਕ ਇਹ ਨਿਜ਼ਾਮ ਮੌਜੂਦ ਹੈ ਮੂਰਤੀ ਇਸ ਦੇ ਅੰਦਰ ਨਹੀਂ ਸਥਾਪਨ ਕਰਨੀ ਬਾਹਰ ਬੈਠੇ ਪੌੜੀਆਂ ਤੇ ਬੈਠੇ ਤੇ ਖਿਮਾ ਕਰਨੇ नामदेव जैसे ब्रह्म ज्ञानी नाल इतनी ईर्ष्या कबीर जैसे संत नाल इतना द्वेष महात्मा बुद्ध जैसे महान पैगम्बरी पुरुष नाल इतनी दुश्मन ने तुष्हिमा करनी जब पैगम्बराते पैगम्बर महान गुरु नानक देव जी महाराज लंबा और वड्डा आदर्श लेके आए तो उतनी वट्टी दुश्मनी सामने आनी सी कुदरती गल है क्योंकि गुरु नानक देव बनाए हुए सिद्धांत देच ब्राह्मणी मतवाते कोई ठा नहीं जगह नहीं है और नौ साल तो गुरु नानक ने यह बगावत शुरू की थी मैं नहीं पहनना जने वो गल खत्म मैं परंपरावादी नहीं हूं और मैं वेद भी नहीं पढ़ने दयानंद ने कह देता गुरु नानक को वेद पाठी थोड़ी से गुरु नानक को कोई संस्कृत थोड़ी आती थी, थी उन्होंने निर्भय की जगह पर निर्भव लिखा है पर उन्होंने कौन दसे गुरु नानक संस्कृत प्राण आया इस टीचर सी कोई ਸਾਸਕ੍ਰਿਤ ਬਣਾਣਾ ਹੈ ਨਹੀਂ ਗੁਰਨਾਮਨ ਸੱਚ ਬਣਾਣਾ ਹੈ ਸੱਚ ਕੀ ਹੈ ਆਹ ਆਹ ਇਹ ਭਾਸ਼ਾ ਦੇ ਅਲੱਗ ਅਲੱਗ ਭਾਂਡੇ ਨੇ ਚਾਹੇ ਅਰਬੀ ਹੈ ਫਾਰਸੀ ਹੈ ਸੰਸਕ੍ਰਿਤ ਹੈ ਪੰਜਾਬੀ ਹੈ ਹਿੰਦੀ ਹੈ ਬੰਗਲਾ ਹੈ ਮਰਾਠੀ ਹੈ ਇਤੇ ਭਾਂਡੇ ਨੇ ਦੇਖਣਾ ਤੇ ਭਾਂਡੇ ਵਿੱਚ ਭੋਜਨ ਕੀ ਹੈ ਤੇ ਭਾਂਡੇ ਨੇ ਭੋਜਨ ਛਕਣ ਲਈ ਭਾਂਡੇ ਚਾਹੀਦੇ ਨੇ ਇਹ ਅਰਬੀ ਇੱਕ ਭਾਂਡਾ ਹੈ ਸੰਸਕ੍ਰਿਤ ਇੱਕ ਭਾਂਡਾ ਹੈ ਇੰਗਲਿਸ਼ ਇੱਕ ਭਾਂਡਾ ਹੈ ਪੰਜਾਬੀ ਇੱਕ ਭਾਂਡਾ ਹੈ ਔਰ ਇਸੇ ਤਰੀਕੇ ਨਾਲੇ ਬਰਤਨ ਹੈ ਬੰਗਾਲੀ ਸਿੰਧੀ ਮਰਾਠੇ ਸਵਾਲ ਤੇ ਹੈ ਭਾਂਡੇ ਚ ਹੈ ਕਿ ਪਾਂਡਾ ਸੋਨੇ ਦਾ ਹੋਵੇ ਤੇ ਭਾਂਡੇ ਦੇ ਚ ਮਿੱਟੀ ਹੋਵੇ ਤੇ ਭੁੱਖ ਮਿਟੇਗੀ ਮਿੱਟੀ ਖਾ ਕੇ ਜੇ ਭਾਂਡਾ ਅਗਰ ਮਿੱਟੀ ਦਾ ਹੋਵੇ ਤੇ ਉਹਦੇ 36 ਪ੍ਰਕਾਰ ਦਾ ਭੋਜਨ ਪਰੋਸਿਆ ਹੋਇਆ ਹੋਵੇ ਖੇਮਾ ਕਰਨੇ ਛੱਪ ਕੇ ਤ੍ਰਿਪਤੀ ਮਿਲੇਗੀ ਔਲਵਰ ਤੇ ਮਹਿਮਨ ਦਾ ਇਹ ਨਹੀਂ ਕਿ ਕੋਈ ਭਾਂਡਾ ਮਿੱਟੀ ਦਾ ਹੈ ਸਾਰੇ ਭਾਂਡੇ ਸੋਨੇ ਦੇ ਨੇ ਚਾਹ ਸੰਸਕ੍ਰਿਤ ਤੇ ਤੇ ਚਾਹ ਫਾਰਸੀ ਹੈ ਚਾਹ ਅਰਬੀ ਹੈ ਤੇ ਚਾਹ ਪੰਜਾਬੀ ਹੈ ਚਾਹ ਉਰਦੂ ਹੈ ਤੇ ਚਾਹ ਬੰਗਲਾ ਹੈ ਚਾਹ ਮਰਾਠੀ ਹੈ ਇਹ ਸਭ ਭਾਂਡੇ ਸੋਨੇ ਦੇ ਨੇ ਪਰ ਭਾਂਡੇ ਦੀ ਮਾਨਤਾ ਸੋਨੇ ਕਰਕੇ ਨਹੀਂ ਭਾਂਡੇ ਦੀ ਮਾਨਤਾ ਹੋਵੇਗੀ ਭਾਂਡੇ 'ਚ ਹੈ ਕਿ ਅਗਰ ਭਾਂਡੇਆਂ ਦੇ 'ਚ ਪਖੰਡਾ ਹੈ ਭਾਂਡੇਆਂ 'ਚ ਧੋਠ ਪਿਆ ਹੈ ਪਾਣਿਆਂ 'ਚ ਵਿਕਰੇ ਪੈਨੇ ਪਾਣਿਆਂ 'ਚ ਦੁਸ਼ਮਣੀ ਪਈ ਏ ਇੰਨਾ ਪਾਣਿਆਂ ਨੂੰ ਕੀ ਕਰੀਏ ਛੱਕ ਕੇ ਕੀ ਤ੍ਰਿਪਤੀ ਮਿਲੇਗੀ ਵੈਰ ਵਿਰੋਧ ਪੈ ਹੋਵੇ ਵਰਨਵੰਡ ਪਈ ਹੋਵੇ ਔਰ ਤਰ੍ਹਾਂ ਤਰ੍ਹਾਂ ਦੇ ਤਕਸੀਮ ਕਰਨ ਦੇ ਤੌਰ ਤਰੀਕੇ ਇੰਨਾ ਪਾਣਿਆਂ ਦੇ ਪੈ ਹੋਣ ਇੰਨਾ ਪਾਣਿਆਂ ਨੂੰ ਕੀ ਕਰੀਏ ਸਾਨੂੰ ਤੇ ਉਹ ਮਾੜਾ ਚਾਹੀਦਾ